ਜੈ ਗੁਰਦੇਵ, ਧੰਨ ਗੁਰਦੇਵ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ 648ਵੇਂ ਜਨਮ ਦਿਨ ਤੇ ਸਾਰੀ ਹੀ ਅਵਾਮ ਨੂੰ, ਸਾਰੀ ਹੀ ਕੌਮ ਨੂੰ ਲੱਖ ਲੱਖ ਵਾਰ ਮੁਬਾਰਕਬਾਦ। ਔਰ ਸਾਰੇ ਹੀ ਆਪਾਂ ਇਕੱਠੇ ਹੋ ਕੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਮਨਾਇਆ, ਇਹ 648ਵੇਂ ਜਨਮ ਦਿਨ ਤੇ ਆਪਾਂ ਸਾਰੇ ਹੀ ਪਿਆਰ ਦਾ ਸੰਦੇਸ਼ ਦਿੰਦੇ ਹੋਈਏ ਨਸ਼ੇ ਤੋਂ ਮੁਕਤ ਹੋ ਕੇ ਆਪਾਂ ਇਹ ਜਿਹੜਾ ਜਨਮ ਦਿਨ ਗੁਰੂ ਦਾ ਮਨਾਈਏ। ਔਰ 650ਵਾਂ ਜਿਹੜਾ ਗੁਰੂ ਦਾ ਜਨਮ ਦਿਹਾੜਾ ਆਵੇਗਾ, ਉਸ ਤੇ ਆਪਾਂ ਇੱਕ ਅਲੱਗ ਹੀ ਤਰ੍ਹਾਂ ਦਾ ਜਾਣੀ ਮੈਸੇਜ ਦਈਏ ਦੁਨੀਆ ਦੇ ਵਿੱਚ। ਔਰ ਸਰਕਾਰ ਵੀ ਔਰ ਪੂਰਾ ਦੇਸ਼ ਵੀ, ਪੂਰੀ ਕੌਮ ਵੀ, ਔਰ ਜਿੱਥੇ ਵੀ ਸਾਡੇ ਰਵਿਦਾਸੀਆ ਸਮਾਜ ਵਸਿਆ ਹੋਇਆ ਆ ਦੁਨੀਆ ਦੇ ਕੋਨੇ-ਕੋਨੇ ਤੇ, ਆਪਾਂ ਅੱਜ ਹੀ ਸੰਕਲਪ ਲਈਏ 648ਵੇਂ ਜਨਮ ਦਿਨ ਤੇ ਕਿ 650ਵਾਂ ਜਨਮ ਦਿਨ ਦੁਨੀਆ ਦੇ ਵਿੱਚ ਇੱਕ ਇਤਿਹਾਸਕ ਜਨਮ ਦਿਨ ਗੁਰੂ ਦਾ ਮਨਾਇਆ ਜਾਵੇਗਾ। ਔਰ ਮੈਂ ਸਾਰੀ ਹੀ ਸੰਗਤ ਨੂੰ ਗੁਰੂ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਾਰ ਮੁਬਾਰਕਬਾਦ ਦਿੰਦਾ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।